ਆ ਮੇਰਾ ਡੱਡੂ, ਇਹ ਮੇਰਾ ਡੱਡੂ। ਫੇਰ ਉਦਣ
ਭਾਬੀ ਕਿੱਟ ਵੀ ਨਹੀਂ ਲੈ ਕੇ ਗਈ, ਪੈਸਿਆਂ ਵਾਲੀ ਗੱਡੀ ਮੈਂ ਰੱਖ ਗਈ, ਕਹਿੰਦੀ।
ਦੇਖਿਆ, ਦੇਖ ਲੈ ਫੇਰ। ਮੀਂਹ ਆ ਗਿਆ ਜੀ ਫੇਰ, ਅੱਜ ਤਾਂ ਸਵੇਰ ਦਾ ਮੀਂਹ ਪੈ ਰਿਹਾ ਜੀ। ਇਹ ਦੇਖੋ, ਹੁਣ ਨਾ ਬਹੁਤ ਬੱਦਲ ਹੋਏ ਤਾਂ, ਬੱਦਲ ਬਾਹਲਾ ਹੋ ਗਿਆ ਤਾਂ ਆਪਾਂ ਇੱਧਰ ਦੀ ਚੱਲ ਕੇ ਦੇਖਦੇ ਹਾਂ ਬਾਹਰ ਦਾ ਨਜ਼ਾਰਾ। ਲਓ ਜੀ, ਮੀਂਹ ਲੱਗ ਗਿਆ ਪੈਣ ਪੂਰਾ, ਦੇਖੋ ਨਜ਼ਾਰਾ। ਹੈ ਜੀ, ਬਹੁਤ ਤੇਜ਼ ਮੀਂਹ ਆਇਆ ਜੀ। 3:30 ਦਾ ਹੋ ਰਿਹਾ ਜੀ ਟਾਈਮ, 3:45 ਦਾ। ਮੈਂ ਸੋਚਿਆ ਜੀ ਫਿਰ ਛਤਰੀ ਲੈ ਕੇ ਹੀ ਚੱਲਦੇ ਬਾਹਰ। ਇਹ ਲਾ, ਓਹੋ, ਮੀਂਹ ਬਹੁਤ ਤੇਜ਼ ਹੈ ਜੀ, ਹੈ ਨਾ ਜੀ। ਤੇ ਮੈਂ ਸੋਚਿਆ ਵੀ ਆਪਣੇ ਸਬਸਕ੍ਰਾਈਬਰਾਂ ਨੂੰ ਮਾੜਾ ਕੁ ਨਜ਼ਾਰਾ ਇੱਧਰ ਦਾ ਦਿਖਾ ਦੇਵਾਂ, ਤੇ ਜਿੰਨੇ ਵੀ ਆਪਣੇ ਨਾਲ ਜੁੜੇ ਹੋਏ ਜੀ ਬਾਹਰ ਇੱਧਰ ਜਾਂ ਦੇਸਾਂ ਵਿਦੇਸਾਂ ਤੋਂ ਜਾਂ ਆਪਣੇ ਇੱਧਰ ਤੋਂ, ਕਿਹੜੇ ਕਿਹੜੇ ਏਰੀਏ 'ਚ ਅੱਜ ਮੀਂਹ ਆਈ, ਜਰੂਰ ਦੱਸਣਾ ਜੀ ਕਮੈਂਟ ਕਰਕੇ। ਤੇ ਅੱਜ ਲਾਸਟ ਦੀਵਾਨ ਹੈ ਸ੍ਰੀ ਫਤਿਹਗੜ੍ਹ ਸਾਹਿਬ। ਤੇ ਬਾਰਿਸ਼ ਦੇਖੋ, ਹੁਣ ਠੰਡ ਐ ਵੀ ਜਿਹੜੀ ਨਾ ਅੱਜ ਕੱਲ੍ਹ ਅਸੀਂ ਤਾਂ ਸਾਰੇ ਬਿਮਾਰ, ਮੈਂ ਵੀ ਹੋ ਗਿਆ ਜੀ ਕੱਲ੍ਹ, ਦਵਾਈ ਲੈ ਕੇ ਆਇਆ ਤਾਂ ਫਿਰ ਟੀਕਾ ਲਵਾ ਕੇ ਅੱਜ ਵੀ ਚੱਲਿਆ ਜੀ ਹੁਣ। ਨਹੀਂ ਤਾਂ ਅਸੀਂ ਅੱਜ ਜਾਣਾ ਤਾਂ ਜੀ ਫਤਿਹਗੜ੍ਹ ਸਾਹਿਬ ਮੱਥਾ ਟੇਕਣ, ਪਰ ਹੁਣ ਕਰੀਏ ਕੀ ਆ ਜੀ, ਜਦੋਂ ਸਰੀਰ ਹੀ ਠੀਕ ਨਹੀਂ ਜੀ, ਫਿਰ ਕਿਆ ਕਰ ਸਕਦੇ। ਚਲੋ ਸੋਚਿਆ ਬਾਅਦ ਚ ਜਾ ਕੇ ਆਵਾਂਗੇ। ਵੀ ਗੱਲਬਾਤ ਇਸ ਤਰ੍ਹਾਂ ਹੈ ਜੀ, ਜਿੰਨੀ ਜਿੰਨੀ ਦੂਰ ਦੇ ਜਿੰਨੇ ਵੀ ਜੁੜੇ ਹੋਏ ਸਾਰੇ ਕਮੈਂਟ ਕਰਕੇ ਦੱਸਿਓ ਵੀ ਮੀਂਹ ਕਿੱਧਰ ਕਿੱਧਰ ਹੋ ਰਿਹਾ ਜੀ ਅੱਜ। ਅੱਜ ਤਰੀਕ ਹੈ 28। ਜਿਹੜਾ ਪਿਛਲਾ ਵਲੌਗ ਚੱਲ ਰਿਹਾ ਜੀ, ਉਹਦੀਆਂ ਬ੍ਰੇਕਾਂ ਕਰੀਆਂ 60 ਦੀਆਂ। ਕੱਲ੍ਹ ਸ਼ਾਮ ਨੂੰ ਆਏ, ਰਾਤ ਨੂੰ 8 ਵਜੇ ਘਰੇ, 9 ਵੱਜ ਗਏ ਹੋਣੇ ਜੀ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਵੀ ਬਾਰਿਸ਼ ਹੋ ਰਹੀ ਬਹੁਤ ਜ਼ਿਆਦਾ, 45 ਚੱਲ ਗਏ ਜੀ, ਆਪਣੀਆਂ ਟੀਨਾਂ ਐਨ ਚੱਲ ਗਿਆ ਜੀ ਕੰਮ। ਤੇ ਹੁਣ ਚੱਲਦੇ ਜੀ ਆਪਾਂ ਅੰਦਰ, ਕਿਤੇ ਠੰਡ ਲੱਗ ਕੇ ਕਿਤੇ ਬੁਖਾਰ ਜ਼ਿਆਦਾ ਨਾ ਜੀ ਹੋ ਜਾਵੇ। ਤੇ ਮੀਂਹ ਦਾ ਨਜ਼ਾਰਾ ਤੁਹਾਨੂੰ ਦਿਖਾ। ਬੂਟ ਪਾਈ ਫਿਰਦਾ ਮੇਰਾ ਪੁੱਤ, ਚਲਾਈਂ, ਤੁਰੀਂ, ਬਲਦੀਆਂ ਤਾਂ ਹੈ ਨਹੀਂ। ਉਹ ਬਲਦੀਆਂ, ਬਲਦੀਆਂ ਬਾਈ, ਦੱਸਿਓ ਜੀ ਸਾਰੇ। ਮੇਰੇ ਪੁੱਤ ਦੇ ਬੂਟ ਬਲਦੇ ਆ। ਨਹੀਂ, ਇੱਧਰ ਨੂੰ ਹੋ, ਅੱਗੇ ਨੇਰੇ ਮਨੂੰ, ਉੱਥੇ ਨੂੰ ਹੋ, ਫੇਰ ਦਿਖੂੰਗੇ, ਉੱਧਰ ਨੂੰ ਹੋ ਜਾ, ਉੱਧਰ ਨੂੰ ਹੋ ਜਾ। ਐ ਦੇਖੀਂ ਅੰਦਰ ਜਾਊਗਾ ਮੇਰਾ ਪੁੱਤ। ਉਹ ਬੱਲਾ ਬੱਲਾ, ਕਿੰਨੀ ਲਾਈਟ। ਅੱਗੇ ਜਾ, ਅੱਗੇ ਜਾ, ਹੋਰ ਅੱਗੇ ਜਾ, ਅੰਦਰ ਦਿਖੂਗੀ, ਅੰਦਰ, ਅੰਦਰ ਦਿਖੂਗੀ, ਅੰਦਰ ਨੂੰ ਜਾ। ਉਹ ਲਾਈਟ ਬਲਦੀ ਬਈ, ਹਾਂ, ਸੱਚੀਓ ਬਲਦੀਆਂ ਬਾਈ, ਦੀਆਂ ਉਹ ਬਲਦੀਆਂ।
ਲਾਈਟਾਂ ਬਲਦੀਆਂ ਬਾਈ ਮੇਰੇ ਪੁੱਤ ਦੇ ਬੂਟ ਮਾ ਤਾਂ। ਲਓ ਜੀ।
ਇੱਕ ਕੰਮ ਫੜਿਆ ਵਾ, ਆਂਦਾ ਲੋਅਰ ਵੀ ਖੋਲ ਲੈਂਦਾ, ਜਾਣਾ ਫਿਰ ਪਾ ਲੈਂਦਾ।
ਹਾਂ, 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 ਦੇਖ ਲਓ ਬਾਈ, ਬਲਦੀਆਂ ਮੇਰੇ ਪੁੱਤ ਦੀਆਂ ਲਾਈਟਾਂ ਬਲਦੀਆਂ ਏ, ਬਲਦੀਆਂ।
ਮੈਂ ਕਹਿੰਦੀ ਗਰਮ ਹੈ ਲੋਅਰ, ਤਾਂ ਹੀ ਖੋਲ ਦਿੰਦਾ ਆ ਕੇ।
ਹੈ ਨਾ? ਇਹੀ ਗੱਲ ਹੈ।
ਬਾਈ, ਇੰਨਾ ਨੱਚੀ, ਇੰਨਾ ਨੱਚੀ ਆਹ। ਹਾਂ।
ਹੋਰ ਬਾਈ ਪਿੰਦੂ, ਬੁਲਾ ਸਤਿ ਸ੍ਰੀ ਅਕਾਲ। ਲਓ ਜੀ, ਅੱਜ ਆਈ ਹੈ ਸਾਡੀ ਸਿਸਟਰ, ਆਂਦੀ ਤਾਂ ਰੋਜ਼ ਹੈ, ਪਰ ਤੁਹਾਨੂੰ ਮੈਂ ਪਹਿਲਾਂ ਹੀ ਦੱਸ ਦਿੰਦਾ, ਇਹ ਸੰਗਦੀ ਹੈ ਬੋਲਣ ਤੋਂ, ਹੋਰ ਕੋਈ ਚੱਕਰ ਨਹੀਂ ਹੈਗਾ ਜੀ। ਇੱਕ ਨਾ
ਫਿਰ ਆਂਦੀ ਤਾਂ 5-6 ਮਹੀਨੇ ਬਾਅਦ ਵਿਚਾਰੀ।
ਆਂਦੀ ਤਾਂ 5-6 ਮਹੀਨੇ ਬਾਅਦ ਹੈ, ਪਰ ਆਈ ਨੂੰ ਅੱਜ ਹੋ ਗਏ, ਤੁਸੀਂ ਦੇਖ ਹੀ ਰਹੇ ਬਲੌਗ, ਉਦਣ ਕੁਰਾਲੀ ਨੂੰ ਗਏ ਤੇ ਇਹ ਪੁੱਤਰੂ ਨੂੰ ਇਹੀ ਬੂਟ ਲੈ ਕੇ ਆਏ ਪਿੰਦੂ, ਹਨਾ? ਹਾਂ ਬਾਈ, ਲਾਈਟਾਂ ਵਾਲੇ ਹੀ ਮਿਲ ਗਏ। ਆ ਤਾਂ ਮੋਰਚਾ ਹੀ ਮਾਰਿਆ ਜੀ ਸਾਡੀ ਨਿੱਕੀ ਜੀ ਗੁੱਡੀਆ, ਮੋਰਚਾ ਹੀ ਵੱਜਿਆ ਗਿਆ ਨੀ। ਹਾਂ। ਹੋਰ ਬਾਈ ਪਿੰਦੂ, ਨਿਬੇੜਿਆ ਜੀ ਕੰਮ?
ਪੌੜੀਆਂ ਦੀ ਚੜ੍ਹ
ਪਾਸਾ ਕਰਨ, ਸਾਈਡ ਪਰ ਰਹਿ। ਕੋਈ ਨਹੀਂ, ਉਰੀ ਰਹਿ, ਉਰੀ, ਉਰੀ।
ਪਰ ਚੜ੍ਹਦੀ ਦੀ ਨਿਗਾਹ ਜੀ ਵੱਜ ਗਈ ਇਹਦੇ।
ਅੱਛਾ। ਹਾਂ, ਤੇ ਮੇਰੇ ਵੱਲੋਂ ਆਪ ਸਭ ਦਾ ਦਿਲੋਂ ਧੰਨਵਾਦ ਹੈ ਜੀ, ਬਹੁਤ ਬਹੁਤ, ਜੋ ਕਿ ਤੁਸੀਂ ਸਾਡੇ ਬਲੌਗ ਨੂੰ ਫੁੱਲ ਵਾਚ ਕਰਦੀਆਂ ਮੇਰੀਆਂ ਭੈਣਾਂ ਤੇ ਭਰਾ, ਸਾਰਿਆਂ ਦਾ ਦਿਲੋਂ ਧੰਨਵਾਦ ਹੈ। ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਵੀ ਫੁੱਲ ਵਾਚ ਕਰਦੇ ਆ, ਆਪਣੇ ਬਲੌਗ ਦੇ ਨਾਲ ਜੁੜੇ ਹੋਏ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਬਾਕੀ ਜੇ ਆਪਣਾ ਬਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਜਿਸ ਵੀਰ ਭੈਣ ਭਰਾ ਨੇ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਬਸਕ੍ਰਾਈਬ ਵੀ ਕਰ ਲਓ। ਤੇ ਅੱਗੇ ਬਲੌਗ ਆਊਗਾ ਜੀ, 5-6 ਮਿੰਟ ਦਾ ਆਊਗਾ। ਸਾਡੀ ਗੁੱਡੀਆ ਨੇ ਪਾਇਆ ਭੰਗੜਾ ਤੇ ਗਿੱਧਾ, ਤੁਹਾਨੂੰ ਉਹ ਦਿਖਾਉਂਗੇ।
ਓ ਹਾਂ।
ਇਹ ਹਿਸਾਬ ਗੱਲ ਤਾਂ ਮਨਜੀਤ, ਜਦੋਂ ਇਹ ਨਾ 5 ਸਾਲ ਦੀ ਹੋਣਾ, 6 ਦੀ, ਐਨ ਗਿੱਧਾ ਪਾਏ ਕਰੂਗੀ, ਹਨਾ, ਨੱਚੇ ਕਰੂਗੀ ਐਨ। ਗਾਣਾ ਲਾ ਤਿਆ ਤਾ ਜੀ ਅੱਜ ਅਸੀਂ, ਬਹੁਤ ਸੋਹਣਾ। ਹੋਰ ਬਈ ਪਿੰਦੂ, ਕਿਸ ਤਰ੍ਹਾਂ ਤੇਰਾ ਘਰ ਪਰਿਵਾਰ ਆ?
ਠੀਕ ਹੈ, ਠੀਕ ਹੈ ਵੀਰ।
ਮੀਂਹ ਅੱਜ ਸਵੇਰ ਦਾ ਹੀ ਪੈ ਰਿਹਾ, ਕਦੇ ਹਟ ਜਾਂਦਾ, ਕਦੇ ਪੈ ਰਿਹਾ। ਹੁਣ ਤਾਂ 5-10, 10 ਮਿੰਟ ਬਾਅਦ ਹੀ ਆਈ ਜਾਂਦਾ। ਤੇ ਬਾਕੀ ਹੋਰ ਪਿੰਦੂ ਬਾਈ?
ਪਿੰਦੂ।
ਕਿਆ ਬਣਦਾ?
ਪਿੰਦੂ ਤਾਂ ਐਂ ਕਹਿੰਦੀ ਸੀ ਇੱਕ ਦਿਨ, ਕਹਿੰਦੀ ਭਾਬੀ, ਇੱਕ ਦਿਨ ਵਿੱਚ ਨੂੰ ਫੇਰ ਕੁਰਾਲੀ ਜਾ ਆਉਂਗੇ, ਸੂਟ ਲਿਆਉਂਗੇ।
ਹਾਂ। ਮੈਨੂੰ ਕਿਆ ਹੈ ਪਿੰਦੂ, ਮੈਂ ਤਾਂ ਡਰਾਈਵਰ ਹਾਂ ਤੁਹਾਡਾ, ਇਹਦਾ ਵੀ। ਮੈਨੂੰ ਤਾਂ ਬਸ ਸੈਲਰੀ ਦਿਓ ਮੇਰੀ, ਚਾਹੇ ਮਹੀਨੇ ਚ ਨੂੰ ਚਾਰ ਗੇੜੇ ਲਾ ਲਓ, ਚਾਹੇ ਸਾਰੇ ਮਹੀਨਾ ਲਈ ਫਿਰੀ ਜਾਓ ਮੈਨੂੰ, ਠੀਕ ਨਹੀਂ ਬਾਈ?
ਭਾਬੀ ਤੇ ਲੈ ਲੈ।
ਹਾਂ, ਤੇਤੇ ਤਾਂ ਲਊਂਗਾ ਸੈਲਰੀ।
ਮੈਂ ਤਾਂ ਦਊਂ।
ਮੈਂ ਵੀ ਵਿੱਕੀ ਵੀਰ ਵਾਂਗ ਡਰਾਈਵਰ ਤੁਹਾਡਾ, ਚੱਲਣ ਦੇ। ਹੈਂ? ਲੈ ਬਈ, ਇਹ ਤਾਂ ਸਾਰੇ ਹੀ ਮੁੱਕਰ ਗਏ। ਉਹ ਦੇਖ ਅੰਦਰ ਨਾ ਕੁੜੀ, ਉਹ ਦੇਖਣ ਗਈ ਆ ਬੂਟ ਵੀ ਲਾਈਟ ਬਲਦੀ। ਹਵਾ ਵਿੱਚੇ ਉੜਦੀ ਫਿਰੀ ਜਾਂਦੀ ਹੈ, ਹਨਾ? ਕੋਈ ਗੱਲਬਾਤ ਸੁਣਾਓ ਬਾਈ। ਹੋਰ ਬਾਈ ਪਿੰਦੂ?
ਕਹਿ ਤਾਂ ਦਿਆ ਵੀ ਕਿਆ ਕਹਿੰਦੇ ਕੁਰਾਲੀ ਜਾਣੇ ਨੂੰ, ਕਹਿੰਦੇ ਪਿੰਦੂ ਕਹਿੰਦੀ ਮੈਂ ਉੱਧਰ ਇੱਕੇ ਕਾਹਲੀ ਖੜੀ ਚੀਕੇ ਨੇ।
ਚੱਲ, ਉਹ ਤਾਂ ਗੱਲ ਹੁਣ ਨਿਬੜ ਲਈ। ਪਿੰਦੂ, ਤੂੰ ਸੁਣਾ ਵੀ ਪ੍ਰਾਹੁਣਾ ਕਿੱਦਾਂ ਹੈ ਭਾਈ? ਪ੍ਰਾਹੁਣਾ ਕਿਸ ਤਰ੍ਹਾਂ ਬਾਈ?
ਠੀਕ ਹੈ, ਠੀਕ ਹੈ ਵੀਰੇ।
ਕਿਤੇ ਬਾਬਾ ਦੇਖੀਂ, ਕਈ ਦਿਨ ਹੋ ਗਏ ਬਾਬਾ, ਕਿਤੇ ਲੜ ਲੁੜ ਕੇ ਤਾਂ ਨਹੀਂ ਆਈ ਵੀ?
ਨਹੀਂ, ਨਹੀਂ।
ਦੇਖ ਲੈ, ਜੇ ਕੋਈ ਗੱਲ ਹੈ ਦੱਸ ਦੀਂ। ਹਾਂ, ਕੋਈ ਪਤਾ ਨਹੀਂ ਹੋਏ ਕਰਦਾ ਮਨਜੀਤ। ਬਾਕੀ ਐਂ ਤਾਂ ਅਸੀਂ ਪਿੰਦੂ ਨੂੰ ਸਮਝਾਇਆ ਵਾ, ਐਂ ਤਾਂ ਅਸੀਂ ਪਿੰਦੂ ਨੂੰ ਸਮਝਾਇਆ ਵਾ ਵੀ ਘਰਾਂ ਦੇਖੋ, ਘਰਾਂ ਦੇਖੋ ਹਾਸੀ ਖੇਲ ਮਜ਼ਾਕ ਵੀ ਚੱਲਦਾ, ਗੱਲਾਂ ਬਾਤਾਂ ਵੀ ਚੱਲਦੀਆਂ, ਕੰਮਕਾਰ ਵੀ ਚੱਲਦੇ, ਹੈ ਕਿ ਨਹੀਂ ਮਨਜੀਤ? ਫਿਰ ਉੱਥੇ ਬਾਈ ਦੋ ਭਾਂਡੇ ਖੜਕ ਵੀ ਸਕਦੇ ਆ, ਐ ਨਹੀਂ ਜ਼ਰੂਰੀ ਥੋੜ੍ਹੋ ਹੈ। ਤੈਨੂੰ ਨਹੀਂ ਪਤਾ ਉਰੇ ਆਪਣੇ ਤਾਂ ਹੁਣ ਚੱਕ ਕੇ ਹਟਿਆ ਮੈਂ ਭਾਂਡੇ।
ਮੈਂ ਖੰਡਾਏ।
ਜਦ ਕਦੀ ਮਨਜੀਤ ਖੜਾ ਦਿੰਦੀ, ਕਦੇ ਮੈਂ ਖੜਾ ਦਿੰਦਾ, ਇਹਨੂੰ ਚੱਕਣੇ ਪੈ ਜਾਂਦੇ, ਹੈ ਨੀ? ਤਾਂ ਚੱਲੀ ਜਾਏ ਕਰਦਾ।
ਇਹ ਚਾਚੀ ਕੋਲ ਰਹਿਣ ਆਈ ਹੋਈ ਹੈ।
ਅੱਛਾ ਜੀ।
ਮਤਲਬ ਕਿ ਹਰਦੀਪ ਰਾਈ ਹਜ਼ੂਰ ਸਾਹਿਬ ਨੂੰ ਗਏ ਹੋਏ ਆ ਨਾ।
ਹਾਂ, ਉਹਦੇ ਕਰਕੇ ਹੈ ਨਾ। ਉਹ ਮੈਂ ਕਹੀ ਜਾਵਾਂ, ਮੈਂ ਕਿਹਾ ਪਤਾ ਨਹੀਂ ਕਿਆ ਬੈਠਿਆ ਕੁੜੀ, ਉਹ ਬਿੱਲੀ ਰੱਖ ਗਈ। <laughs> ਬਿੱਲੀ ਗੁੱਡੀਆ ਬਿੱਲੀ। ਲੈ ਲੈ। ਦੀਆਂ ਭੈਣਾਂ ਨਾਲ ਜ਼ਰੂਰ ਕਮੈਂਟ ਕਰਕੇ ਦੱਸਣਾ ਵੀ ਤੁਹਾਨੂੰ ਸਾਡੀ ਗੁੜੀਆ ਦਾ ਗਿੱਧਾ ਜਾਂ ਭੰਗੜਾ ਕਿੱਦਾਂ ਲੱਗਿਆ। ਉਹ ਅਸੀਂ ਹੁਣ ਪਿੰਦੂ ਨੂੰ ਨਹੀਂ ਦਿਖਾਣਾ।
ਹੋਣੀ ਹੈ।
ਬਹੁਤ ਚਲਾਕ ਹੋਊਗੀ ਪਿੰਦੂ। ਇਹਨੂੰ ਸ਼ੁਰੂ ਤੇ ਨਾ ਹੁਣ ਜਾਂ 4-5 ਸਾਲ ਦੀ ਹੋ ਗਈ, ਇਹ ਤੇ ਇੱਕ ਦੋ ਕੰਮ ਵੀ ਲੇ ਕਰ ਘਰ ਦਾ, ਗੈਲ ਦੀ ਗੈਲ, ਗੈਲ ਪੜ੍ਹਨੇ ਨੂੰ ਬਿਠਾ ਲੇ ਕਰ।
ਹਾਲੇ ਉੱਪਰ ਤਾਂ।
ਨਾ, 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 ਕੁਛ ਨਹੀਂ ਹੁੰਦਾ ਹੈ। ਨਾ, ਛੋਟੇ ਮੋਟੇ ਕੰਮ ਆ, ਨੱਠ ਭੱਜ ਦੇ ਇੱਕਣਾ। ਆਹ, ਬਹੁਤ ਖੁਸ਼ ਹੋਇਆ ਅੱਜ ਡੱਡੂ।
ਕਿਆ ਕਰਦੀ ਹੈ ਤੂੰ? ਕਿਆ ਕਰਦੀ ਹੈ ਪੁੱਤ?
ਕੰਮ।
ਗਲਵਸ ਦਿਖਾ ਦੇ।
ਇਹ ਤਾਂ ਬਹੁਤ ਝੂਠੀ ਹੈ ਬਾਈ।
ਗਲਵਸ ਦਿਖਾ ਦੇ ਆ।
ਗਲਵਸ ਤੱਕ ਦਿਖਾ ਦੇ। ਆ ਦੇਖ ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਕਰ ਦੇ ਦੋ ਹੱਥ ਜੋੜ ਕੇ। ਸਤਿ ਸ਼੍ਰੀ ਅਕਾਲ। ਲੈ ਵੀ ਆ ਵੀ ਸਿਖਾ ਤੇ ਅਸੀਂ।
ਸਤਿ ਸ਼੍ਰੀ ਅਕਾਲ।
ਬੋਲ ਕੇ ਕਰ ਦੇ ਇੱਧਰ ਨੂੰ, ਇੱਧਰ ਨੂੰ ਮੇਰੇ ਕਨੀ ਨੂੰ ਕਰ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹਾਂ, ਸਤਿ ਸ਼੍ਰੀ ਅਕਾਲ। ਦੇਖਿਆ ਫਿਰ ਐ ਇਹਨੂੰ ਐਕਟਿਵ ਰੱਖੇ ਕਰ ਇਹਨੂੰ। ਤੇ ਹੋਰ?
ਉਰੇ ਆ।
ਹੋਰ ਪਿੰਦੂ, ਕਿੰਨੇ ਸਾਲ ਦੀ ਹੋ ਗਈ?
ਆਹ 2 ਸਾਲ ਦੀ।
ਆ ਤੀਆ ਚੱਲਦਾ ਹਨਾ?
ਨਾ, ਹੁਣ ਤਾਂ ਲੱਗਿਆ ਹੀ ਹੈ, 1 ਮਹੀਨਾ ਹੀ ਹੋਇਆ।
ਲੱਗੇ ਨੂੰ 1 ਮਹੀਨਾ ਹੋਇਆ? ਅੱਛਾ।
ਕਿਆ ਆ?
ਪਿਛਲੀ ਵਾਰ ਚੱਲੇ ਤੇ ਜੀ ਤੁਸੀਂ ਵਲੌਗ ਦੇਖੇ ਹੋਣੇ ਜੀ, ਅਸੀਂ ਸ਼ਾਪਿੰਗ ਵੀ ਕਰ ਲਈ। ਇਹ ਟਾਈਮ ਨੂੰ ਉਧਰ ਸਾਡੇ ਮਾਸੜ ਦੀ ਡੈਥ ਹੋ ਗਈ ਵੀ, ਜਿਹਦੇ ਕਰਕੇ ਹੀ ਫਿਰ ਕੈਂਸਲ ਕਰਤੇ ਆ ਜਨਮ ਦਿਨ ਮਨਾਉਣਾ।
ਮੈਂ ਨਹੀਂ ਖਾਣੀ, ਕੌੜੀ।
ਪਿਛਲੇ ਸਾਲ। ਵਿਚਾਰੀ ਦੇ ਸਾਰੇ ਉਹ ਲਏ ਵੇ ਕੱਪੜੇ, ਕਿਆ ਗਿਫਟ।
ਮਾਮੂ ਨੂੰ ਕਹਿ ਦੇ, ਕਹਿ ਲਿਆ ਦੀ ਮੈਨੂੰ। ਕਹੀਂ।
ਕਿਆ ਚਾਹੀਦਾ ਪੁੱਤ? ਹੈਂ? ਚੋਕਲੇਟ? ਅੱਛਾ, ਚੋਕਲੇਟ ਖਾਣੀ ਹੈ। ਕੋਈ ਨਹੀਂ, ਪੁੱਤ ਨੂੰ ਲਿਆ ਦੂੰਗੇ। ਪੁੱਤ, ਮੀਂਹ ਤਾਂ ਪੈਂਦਾ ਬਾਹਰ, ਗਿੱਲਾ ਤਾਂ ਹੋ ਗਿਆ।
ਕਹਿ ਗੱਡੀ ਵਿੱਚ ਚੱਲ ਜਾਓ।
ਹੈਂ? ਗਿੱਲਾ ਤਾਂ ਹੋ ਗਿਆ।
ਕਹਿ ਗੱਡੀ 'ਚ ਚੱਲ ਜਾਓ। ਕਹਿ ਦੇ।
ਆ ਤਾਂ ਸਾਡਾ ਡੱਡੂ ਹੈ। ਹੋਰ ਬਾਈ ਮਨਜੀਤ, ਤੂੰ ਸੁਣਾ, ਕਿਆ ਕਹਿੰਦੀ ਤੀ ਤੂੰ, ਕਿਆ ਕਹਿੰਦੀ ਤੀ? ਬਾਕੀ ਤੇਰਾ ਰਿਪੋਰਟਾਂ ਬਾਰੇ ਮੈਂ ਦੱਸ ਦਿਆ ਤਾ ਜੀ ਥੋੜ੍ਹਾ ਜਿਹਾ। ਇਹਦਾ ਆਇਆ ਜੀ ਥੋੜ੍ਹਾ ਕੁ ਖੂਨ 'ਚ ਇਨਫੈਕਸ਼ਨ ਤੇ ਇੱਕ ਆਇਆ ਟਾਈਫਾਇਡ। ਇੱਕ ਖੂਨ ਤਾਂ ਭਲਾ ਘੱਟੇ ਆ, ਉਹਨੂੰ ਤਾਂ ਅਸੀਂ ਐਹੀਂ ਮੰਨੀ ਬੈਠੇ ਵੀ ਉਹ ਤਾਂ ਘੱਟੇ ਹੋਣਾ।
ਇਸ ਵਾਰੀ ਨਹੀਂ ਵੱਧ ਰਿਹਾ ਬਾਈ।
ਵੱਧ ਗਿਆ, ਉਹ ਕਹਿੰਦੀ 6 ਪੁਆਇੰਟ ਕੁਛ ਤਾਂ ਪਹਿਲਾਂ, ਹੁਣ 7.3 ਹੋ ਗਿਆ। ਦੇਖ ਲਓ ਜੀ ਕਿੰਨਾ ਖੂਨ ਹੈ ਇਹਦੇ 'ਚ, 7 ਗ੍ਰਾਮ। ਸੈੱਲ ਸੁੱਲ ਠੀਕ ਹੈ। ਹੈਂ, ਕਿਹਾ ਵੀ ਦਵਾਈ ਰੈਗੂਲਰ ਲਓ।
ਜਿਹੜਾ ਆ ਵੀ ਸਰੀਰ ਤੋੜ ਦਿੰਦਾ, ਲੱਤਾਂ ਹੀ ਦੁਖੀ ਜਾਂਦੀਆਂ।
ਹਾਂ, ਇਹ ਵੀ ਹੈ।
ਜੀ, ਆ ਚੱਲ ਰਹੀ ਸਕੀਮ ਹੁਣ ਇਹਨਾਂ ਦੀ, ਇਹ ਕੱਢੂਗੀਆਂ ਕੋਈ ਸੱਪ ਕੱਲ੍ਹ ਕੁੱਲ ਨੂੰ। ਮੈਂ ਕਹੀ ਜਾਂਦਾ, ਬਚ ਲਓ, ਬਚ ਲਓ, ਬਚ ਲਓ। ਪਹਿਲਾਂ ਵਿਆਹ ਦੇ ਮਾਰੇ ਵੇ ਤਾਂ ਉੱਠੇ ਨਹੀਂ ਅਜੇ ਤੱਕ। ਖਾਇਆ ਵਾ ਵਿਆਹ, ਖਾਇਆ ਵਾ ਪਿੰਦੂ, ਹੈਂ? ਪੁੱਛ ਤਾਂ ਮਨਜੀਤ ਨੂੰ, ਕਿਸ ਤਰ੍ਹਾਂ ਰਿਹਾ ਕਹਦੇ ਵਿਆਹ? ਹੁਣ ਵੀ ਖਾਈ ਜਾਂਦੀ ਖੁਰਮੇ ਆ ਤਾਂ। ਬਾਕੀ ਪਰੌਂਠੇ ਵੀ ਜਦੀ ਲੱਗ ਜਾਂਦੀ ਬਣਾਉਣ ਸਵੇਰੇ। ਮੈਂ ਕਿਹਾ ਪਹਿਲਾਂ ਆਪਣੀ ਉਹਨੂੰ ਪੁੱਛ ਲੈ ਡਾਕਟਰਨੀ ਨੂੰ। ਕਹਿੰਦੀ ਮੈਂ ਕਹਿ ਲਿਆ, ਪੁੱਛ ਲਿਆ। ਉਹ ਕਹਿੰਦੀ ਵੀ ਮੈਨੂੰ ਭੇਜੀਂ ਇੱਕ ਪਰੌਂਠਾ, ਵੀ ਮੈਂ ਚੈੱਕ ਕਰੂੰਗੀ ਵੀ ਕਿੰਨਾ ਕੁ ਘੀ ਹੈ, ਉਹਦੇ ਹਿਸਾਬ ਗੱਲ ਭਾਈ ਕਹਿੰਦੀ।
ਦੇਖੋ ਭਾਈ।
ਇਹਨੇ ਕਿਆ ਕਰਿਆ ਨਾ, ਮੈਡਮ ਵਾਲਾ ਤਾਂ ਪਰੌਂਠਾ ਬਣਾ ਤਿਆ ਨਾ ਬਿਨਾਂ ਘੀ ਜੇ ਤੇ, ਵੀ ਮੈਂ ਇਹੋ ਜਿਹਾ ਖਾਣ ਲੱਗੀ, ਆਪ ਐਨ ਭਿਉਂ ਭਿਉਂ ਕੇ ਖਾਏ। ਅੱਜ ਪ੍ਰਿੰਸ ਵੀ ਆਇਆ ਵਾ ਤਾਂ ਜੀ, ਹਨਾ ਮਨਜੀਤ? ਉਹ ਲੰਘ ਗਏ ਜੀ ਸਾਜਰਾ ਅੱਜ। ਤੇ ਬਾਕੀ ਜੀ ਹੁਣ ਸਲਾਹ ਬਣਾ ਰਹੇ ਹਾਂ ਅਸੀਂ। ਪਹਿਲਾਂ ਤਾਂ ਜੀ ਅਸੀਂ ਸਲਾਹ ਇਹ ਕਰ ਰਹੇ ਹਾਂ ਵੀ ਦੇਖੋ ਹੁਣ ਸਭਾ ਨੂੰ ਤਾਂ ਉੱਥੇ ਜਾ ਨਹੀਂ ਤੇ ਸਕਦੇ, ਭੀੜ ਹੈ ਕੁਛ, ਅਸੀਂ ਬਿਮਾਰ ਹੋ ਗਏ, ਵੀ ਬਿਮਾਰ ਹੋ ਗਿਆ। ਵੀ ਗੱਲਬਾਤ ਇਹ ਹੈ ਵੀ ਹੁਣ ਸਭ ਤੋਂ ਪਹਿਲਾਂ ਤਾਂ ਛੁੱਟੀਆਂ ਕਰਨ ਨੂੰ ਕਿੰਨੀ ਤਰੀਕ ਤੱਕ ਹੈ? ਪਹਿਲੀ ਤੱਕ, 2 ਨੂੰ ਜਾਣਾ। ਤੇ ਆਪਾਂ ਕੱਲ੍ਹ ਜਾਂ ਪਰਸੋਂ ਤੇ ਇੱਕ ਦਿਨ। ਲੋ ਜੀ, ਚਾਚਾ ਨੇ ਉੱਥੇ ਮੈਨੂੰ ਲੱਗਦੀ ਮਕਾਨ ਵੀ ਉਧੇੜ ਤੇ ਹਨਾ, ਤਾਂ ਹੀ ਫੋਨ ਕਰ ਰਹੇ ਹੋ, ਬੁਲਾ ਰਹੇ ਹੈ ਜੀ। ਉਹ ਗੁੜੀਆ ਗਿਰ ਗਿਆ ਤਾਂ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਤੇ ਬਾਕੀ ਨਾ ਚਾਚੇ ਨੇ ਮਕਾਨ ਉਧੇੜ ਤੇ ਹੈ, ਲੇਬਰ ਮਿਲ ਗਈ ਤੀ, ਤੇ ਜਿਹਦੇ ਕਰਕੇ ਜੀ ਉਹ ਬੁਲਾ ਰਿਹਾ ਏ ਸਾਨੂੰ, ਕਹਿੰਦਾ ਵੀ ਇੱਕ ਗੇੜਾ ਮਾਰ ਕੇ ਜਾਓ ਬਿੰਦਰ, ਨਾਲੇ ਕੋਈ ਸਲਾਹ ਸਲੂਹ ਕਰਨੀ ਕੁਛ। ਲਓ ਜੀ, ਚਾਚੇ ਨੇ ਉੱਥੇ ਮਕਾਨ ਉਧੇੜ ਲਿਆ, ਮਕਾਨ ਬਣਾਉਣਾ, ਜਿਹੜੇ ਦੋ ਕਮਰੇ ਪਾਣੇ ਮਨਜੀਤ, ਤਾਂ ਕਰਕੇ ਉਹ ਬੁਲਾ ਰਿਹਾ। ਮੇਰੇ ਪਾ ਪਰਸੋਂ ਵੀ ਫੋਨ ਆਇਆ ਤਾਂ ਕਹਿੰਦਾ ਗੇੜਾ ਮਾਰ ਕੇ ਜਾਈਂ ਬਿੰਦਰ। ਮਹਾਂ ਕਾਹਤੇ? ਕਹਿੰਦਾ ਵੀ ਨਾ ਉੱਥੇ ਮਕਾਨ ਤਾਂ ਸਾਰਾ ਮੈਂ ਉਧੇੜ ਦੇਣਾ, ਦੜਵਾ ਤਿਆ, ਕਹਿੰਦਾ ਵੀ ਇੱਕ ਵਾਰੀ ਸਲਾਹ ਕਰ ਲੂੰਗੇ, ਠੀਕ ਨੀ? ਐਹੀਂ ਕਹਿ ਰਿਹਾ ਤਾਂ ਉਹ। ਤੇ ਨਾਲੇ ਜੀ ਚਾਚਾ, ਕਈ ਆਪਣੇ ਸਬਸਕ੍ਰਾਈਬਰ ਭੈਣਾਂ ਪੁੱਛ ਰਹੀਆਂ ਵੀ ਚਾਚਾ ਕਿੱਦਾਂ ਹੈ ਹੁਣ। ਚਾਚੇ ਨੂੰ ਜੀ 10 ਦਿਨ ਬਾਅਦ ਬੁਲਾਇਆ ਤਾਂ ਉਹ ਚਾਚਾ ਕਹਿੰਦਾ ਮੈਨੂੰ ਨਹੀਂ ਹੋਇਆ ਉੱਥੋਂ ਆਰਾਮ। ਹੁਣ ਕਿੱਥੇ ਤੇ ਲੈ ਰਿਹਾ ਦਵਾਈ? ਬਰੋਟੀ ਵਾਲੇ ਤੇ। ਦਵਾਈ ਨਹੀਂ, ਅਸੀਂ ਕਿਸੇ ਨੂੰ ਦਿਖਾ ਰਹੇ ਹਾਂ ਜੀ। ਬਾਕੀ ਇਹ ਜਿਹੜੀ ਬਿਮਾਰੀ ਹੈ ਬਹੁਤ ਚੱਲ ਰਹੀ ਹੈ ਜੀ। ਮੈਂ ਕਹਿੰਦਾ ਹਰ ਪੰਜ ਬੰਦੇ ਛੱਡ ਕੇ ਛੇਵੇਂ ਨੂੰ ਹੈ, ਨਸ ਦਬ ਜਾਂਦੀ ਹੈ, ਬਸ ਲੱਤ 'ਚੋਂ ਦਰਦ ਹੋਈ ਜਾਂਦਾ, ਬਹੁਤਾਂ ਨੂੰ ਹੋ ਗਿਆ ਕਈਆਂ ਦਾ ਸਾਡੇ ਪਿੰਡ 'ਚ।
ਜੋਤੀ ਦੇ ਵੀ ਆਹੀ।
ਹਾਂ, ਆ ਪਿੰਦੂ ਦਾ ਵੀ ਸਾੜੀ ਦਾ ਆਹੀ ਕੰਮ ਹੈ ਜੀ, ਉੱਧਰ ਜੋਤੀ ਨੂੰ ਵੀ ਐਹੀ ਹੈ। ਤੇ ਇੱਕ ਹੋਰ ਤੁਹਾਨੂੰ ਦੱਸ ਦਿੰਦਾ ਜੀ, ਮੇਰਾ ਚਾਚੇ ਦਾ ਮੁੰਡਾ ਲਾਗੇ ਘਰ ਹੈ ਜੀ, ਤੇ ਉਹਦਾ ਵੀ ਮੈਨੂੰ ਕੱਲ੍ਹ, ਅੱਜ ਤੇ 4 ਦਿਨ ਪਹਿਲਾਂ ਪਤਾ ਲੱਗਿਆ। ਉਹ ਵੀ ਕਹਿੰਦਾ ਮੈਂ 20 ਦਿਨ ਤੇ ਘੁੰਮ ਰਿਹਾ, ਤੇ ਉਹ ਕੱਲ੍ਹ 'ਚ ਗਏ ਤੇ PGI। ਤੇ ਗੱਲਬਾਤ ਮਨਜੀਤ ਇਸ ਤਰ੍ਹਾਂ ਵੀ ਹੁਣ ਚਾਚਾ ਲੱਗਿਆ ਵਾ ਮਕਾਨ ਉਧੇੜਨ, ਤੇ ਤੂੰ ਵੱਧ ਚੜ੍ਹ ਕੇ ਉਹਦੀ ਹੈਲਪ ਕਰਨੀ ਹੈ। ਦੇਖੀਂ ਮੇਰੀ ਭੈਣਾਂ ਨੇ ਵੀ ਕਮੈਂਟ ਕਰਨੇ ਆ ਵੀ ਪੂਰਾ ਸਾਥ ਦਿਓ, ਹੈਲਪ ਕਰਿਓ। ਲਓ ਜੀ ਲਓ, ਮੇਰੇ ਮਾ ਤਾਂ ਜਿੰਨੀ ਕੁ ਹਿੰਮਤ ਹੈ ਜੀ, ਮੈਂ ਉਨੀ ਕੁ ਹੈਲਪ ਕਰੀ ਜਾਂਦਾ। ਹੈਂ?
ਚਲੋ ਹਾਂ, ਮੈਨੂੰ ਕਿਆ।
ਹਾਂ ਹਾਂ, ਦੇਖ ਮੈਂ ਇੱਕ ਗੱਲ ਦੱਸਾਂ ਤੈਨੂੰ ਮਨਜੀਤ, ਚਾਹੇ ਨਾ ਕਿਸੇ ਨਹੀਂ ਕਰਦੇ ਵੀ ਜੇ ਕੋਈ
ਮੇਰਾ ਕਹਿਣੇ ਦਾ ਮਤਲਬ ਤਾਂ ਹੈ, ਸਾਨੂੰ ਤਾਂ ਮੌਜ ਹੈ।
ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ। ਗੱਲ ਇਹ ਹੈ, ਦੇਖ ਹੁਣ ਜਿੱਕਣਾ ਕੋਈ ਵੀ ਦੁੱਖ ਹੋਵੇ, ਦੁੱਖ ਵਿੱਚ ਸਭ ਤੋਂ ਪਹਿਲਾਂ ਜਾ ਕੇ ਖੜ੍ਹ ਜਾਓ। ਚਾਹੇ ਆਪਣੇ ਕੋਲ ਕੋਈ ਹੈਲਪ ਕਰਨੇ ਨੂੰ ਪੈਸਾ ਨਹੀਂ, ਪਰ ਅਗਲੇ ਦੇ ਗੈਲ ਖੜ੍ਹ ਜਾਓ, ਅਗਲੇ ਨੂੰ ਸਹਾਰਾ ਹੋ ਜਾਂਦਾ। ਐਦਾਂ ਹੀ ਹੁਣ ਉਹ ਮਕਾਨ ਲੱਗਿਆ ਉਧੇੜਨ, ਆਪਾਂ ਨੇ ਤਾਂ ਕਹਿ ਦੇਣਾ ਵੀ ਅਸੀਂ ਚਾਚਾ ਤੇਰੇ ਨਾਲ ਐ। ਮੈਂ ਤਾਂ ਪਹਿਲਾਂ ਨਹੀਂ ਕਹੀ ਗਿਆ ਵੀ ਤੂੰ ਉਧੇੜ, ਜਿੱਦਣ ਤੈਂ ਮਕਾਨ ਉਧੇੜ ਲਿਆ, ਉੱਦਣ ਤੇ ਤੇਰਾ ਬਣ ਵੀ ਗਿਆ। ਨਹੀਂ ਤਾਂ ਸਲਾਹਾਂ ਕਰੀ ਜਾ, ਅੱਜ ਕਰੀ ਜਾ, ਕੱਲ੍ਹ ਕਰੀ ਜਾ, ਸਾਲ ਲੰਘ ਗਿਆ।
ਨਹੀਂ ਤੇ ਢਾਹ ਹੀ ਨਹੀਂ ਹੋਣਾ।
ਹਾਂ, ਹੁਣ ਢਾਹ ਹੋ ਗਿਆ, ਲੈ ਹੁਣ ਬਣ ਵੀ ਜਾਣਾ ਦੇਖੀਂ, ਪਰ ਇੱਕ ਬਰਸਾਤ ਜੀ ਦਾ ਕੰਮ ਹੋ ਗਿਆ ਨੀ, ਹੁਣ ਮੀਂਹ ਲੱਗ ਗਏ ਪੈਣ, ਹਨਾ?
ਪਰ ਇੱਕ ਗੱਲ ਹੈ, ਬਰਸਾਤ ਵਿੱਚ ਉੱਧਰ ਪੈਣਾ ਨਹੀਂ ਹੈ, ਪੈਂਦੇ ਆ।
ਬਾਕੀ ਮੈਂ ਇਹਨੂੰ
ਆਹ ਤਾਂ ਸਿਆਲੇ ਯਾਰ ਗਰਮੀਆਂ ਤੱਕ ਹੋ ਜਾਵੇ ਨਾ ਤਾਂ ਠੀਕ ਹੈ।
ਆ ਤੀਏ ਚੌਥੇ 'ਚ ਛੇੜਨਾ ਤਾਂ ਕੰਮ, ਹਨਾ, ਨਾਲੇ ਥੋੜ੍ਹਾ ਮੌਸਮ ਖੁੱਲ੍ਹ ਜਾਂਦਾ। ਹਾਂ।
ਥੋੜ੍ਹਾ ਤਾਂ ਸਿਆਲ।
ਚੱਲ ਕੋਈ ਨਹੀਂ, ਤੇ ਬਾਕੀ ਜਾ ਕੇ ਆਣਾ ਆਪਾਂ ਨੂੰ। ਦੇਖੀ ਕੁੜੀ ਤਾਕੀ ਨਾ ਖਾ ਲਈਂ ਸਿਰ 'ਚ।
ਨਹੀਂ।
ਤੇ ਉਹ ਖੁੱਲ੍ਹੀ ਵੀ ਦੇਖੀ ਕਰਦਾ।
ਉਹ ਤਾਂ ਉੱਚੀ ਆ।
ਤੇ ਬਾਕੀ ਬਾਈ ਮੈਂ ਤਾਂ ਕਹਿ ਤਿਆ ਤਾਂ ਉਹਨੂੰ, ਮਹਾਂ ਜੇ ਕੋਈ ਸਮਾਨ ਦਾ ਹੋਇਆ ਇੱਧਰ ਤੇ ਲਿਜਾਣਾ ਦੱਸ ਦੀਂ, ਮੈਂ ਕਿਸੇ ਦਾ ਟਰੈਕਟਰ ਲੈ ਲੂੰਗਾ, ਛੱਡ ਆਉਂਗੇ ਭਾਈ, ਠੀਕ ਨਹੀਂ? ਅਸੀਂ ਜੇ ਐਂ ਕਹੂੰਗੇ ਨਾ ਅਗਲੇ ਨੂੰ, ਫਿਰ ਅਗਲੇ ਦਾ ਹਿੰਮਤ ਹੋ ਜਾਂਦੀ ਆ ਅਗਲੇ ਨੂੰ, ਫਿਰ ਅਗਲਾ ਸੋਚਦਾ ਨਹੀਂ ਕੁਛ। ਤੈਨੂੰ ਪਤਾ ਚਾਚੇ ਉਹਨੇ ਆਪਣੇ ਗਾਹਾਂ ਡਿੰਪਲ ਦਾ ਵਿਆਹ ਵੀ ਕਰਨਾ ਹੈ। ਕਈ ਮੇਰੀਆਂ ਭੈਣਾਂ ਪੁੱਛਦੀ ਤੀਆਂ, ਕਹਿੰਦੀ ਵਿਆਹ ਡਿੰਪਲ ਦਾ ਕਦ ਕਰਨਾ ਜੀ? ਹਾਂ ਜੀ ਹਾਂ, ਉਹ ਤੁਹਾਨੂੰ ਜਾਣਕਾਰੀ ਦੇ ਦਿੰਦੇ। ਕੁਛ ਆਪਣੇ ਨਾਲ ਨਵੇਂ ਸਬਸਕ੍ਰਾਈਬਰ ਜੁੜ ਰਹੇ ਹੈ, ਉਹ ਪੁੱਛ ਰਹੇ ਹੈ, ਕਹਿੰਦੇ ਵੀ ਤੁਹਾਡੀ ਕਿਆ ਰਿਸ਼ਤੇਦਾਰੀ ਹੈ? ਦੱਸ ਬਈ ਮਨਜੀਤ, ਕਿਆ ਰਿਸ਼ਤੇਦਾਰੀ?
ਮੇਰੇ ਚਾਚਾ ਚਾਚੀ ਹੈ।
ਹਾਂ, ਤੇ
ਕਿਉਂਕਿ ਮੇਰੇ ਪੇਕੇ ਹੀ ਉੱਥੇ ਹੈ।
ਹਾਂਜੀ, ਉੱਥੇ ਦੀ ਉਹ ਹੈ ਮਨਜੀਤ ਤੇ ਪੇਕੇ ਇਹਦੇ ਉੱਥੇ ਹੈ। ਤੇ ਇਹਨਾਂ ਦੇ ਜਿਹੜੇ ਦੋ ਘਰ ਤੇ ਮਾਸੀ ਤੇ ਇਹਦੇ ਮੰਮੀ ਡੈਡੀ ਦੀ ਹੋਲੀ ਦੀ ਡੈਥ ਸਾੜੇ ਦੀ, ਤੇ ਭਰਾ ਦੀ ਵੀ ਹੋਲੀ ਤੀ, ਤੇ ਤਿੰਨ ਭੈਣਾਂ, ਤਿੰਨੇ ਭੈਣਾਂ ਦਾ ਵਿਆਹ ਹੋ ਗਿਆ, ਇੱਕ ਗੁਜਰਾਤ 'ਚ ਹੈ, ਇੱਕ ਮਨਜੀਤ, ਇੱਕ ਤੇ ਇੱਕ ਗੜੌਲੀਆਂ, ਜੋਤੀ ਕਹਿੰਦੇ ਜਿਹਨੂੰ ਅਸੀਂ। ਤੇ ਬਾਈ ਗੱਲਬਾਤ ਆਹ ਤੀ ਇੰਨੀ ਕਿ ਜਿਹੜੇ ਨਵੇਂ ਸਬਸਕ੍ਰਾਈਬਰ ਉਹਨਾਂ ਨੂੰ ਦੱਸਤੇ ਆ। ਤੇ ਗੱਲਬਾਤ ਇਸ ਤਰ੍ਹਾਂ ਹੈ ਬਾਈ, ਹੁਣ ਚਾਚਾ ਬੁਲਾ ਰਿਹਾ ਉੱਧਰ, ਮੈਂ ਉਲਝ ਗਿਆ ਜੀ ਕੱਲ੍ਹ। ਮਨਜੀਤ ਮਸੋਂ ਠੀਕ ਹੋ ਰਹੀ ਹੈ, ਜੇ ਆ ਵੀ ਨਹੀਂ ਉੱਕਣਾ ਹੈ, ਕਿਉਂਕਿ ਮਨਜੀਤ ਤਾਂ ਜੇ ਬਿਮਾਰ ਹੋ ਜਾਵੇ 20 ਦਿਨ ਮਹੀਨੇ ਮਾ ਠੀਕ ਹੁੰਦੀ। ਹੁਣ ਪਿੰਦੂ ਤਾਂ ਐਂ ਬੈਠੀ ਹੈ ਜਿੱਕਣਾ ਤਾਂ ਕੋਈ ਢਿੰਬਰੀ ਢੁੰਬਰੀ ਹੋਏ ਇਹਦੀ ਦੱਬ ਤੇ ਕੋਈ, ਮੈਨੂੰ ਲੱਗਦਾ ਤਾਂ ਡਰਾਤੀ, ਘੂਰੀਆਂ ਤਾਂ ਨਹੀਂ ਵੱਟੀਆਂ ਇਹਨਾਂ ਪਿੰਦੂ?
ਗੁੱਸੇ ਹੋਈ ਵੀ ਆ, ਉਹ ਕਹਿੰਦੀ ਵੀਰ ਨੇ ਮੈਨੂੰ ਸੂਟ ਨਹੀਂ ਦਵਾਇਆ।
ਹੈਂ? ਲੈ, ਘੁੰਮ ਘੁਮਾ ਕੇ ਸੂਟ ਮੈਂ ਉਦਣ ਵੀ ਤੁਹਾਨੂੰ ਕਹਿ ਤੇ ਤਾਂ ਵੀ ਜਾਇਓ ਭਾਈ, ਵੀ ਮੈਂ ਬੈਠਾ ਗੱਡੀ 'ਚ ਬਾਹਰ, ਮੈਂ ਜਦੀ ਬੁਲਾ ਲਿਓ, ਮੈਂ ਜਦੀ ਪੰਡ ਚੱਕ ਕੇ ਲਿਆਣ ਕੇ ਗੱਡੀ 'ਚ ਰੱਖ ਲੈਣੀ, ਤੁਸੀਂ ਜਾ ਕੇ ਸਿਲੈਕਟ ਕਰ ਲਓ।
ਜਾ ਕੇ ਜਦ ਤੱਕ ਕਹੀ ਛੇਤੀ ਆ ਜਾ ਭਾਈ।
ਦੇਖ ਲਿਆ ਤੈਂ, ਦੇਖਿਆ ਬਸ।
ਹੈ ਤਾਂ ਹੈ ਤੀ।
ਹਾਂ।
ਖਾ ਲੈ।
ਹੈਂ, ਦੇਖ ਲੈ ਬਾਈ, ਗੱਲ ਤਾਂ ਤੇਰੇ ਪਰ ਨਿਕਲੀ ਐ, ਤੂੰ ਮੇਰੇ ਪਰ ਗੇਰੀ ਜਾਨੀ ਐ।
ਮੈਂ ਤਾਂ ਦਵਾ ਦੂੰਗੀ।
ਹਾਂ।
ਕੋਈ ਚੱਕਰ ਨਹੀਂ ਹੈ, ਉਦਣ ਤਾਂ ਟਾਈਮ ਹੀ ਨਹੀਂ ਹੈ ਤਾਂ।
ਅੱਛਾ, ਤੇ
ਟਾਈਮ, ਕਹਿੰਦੀ ਟਾਈਮ ਨਹੀਂ ਹੈ, ਮੈਂ ਕਿਤੇ ਗਿਆ ਨਹੀਂ ਮੇਰੇ ਪਾਸ।
ਹਾਂ।
ਬਸ ਜਦ ਮੈਂ ਖਾਲੀ ਹੱਥ ਦੇਖੇ।
ਵੀਰ ਬੈਠ ਗਿਆ ਗੱਡੀ 'ਚ, ਹੈਂ? ਕਰਨ ਵੀ ਬੈਠ ਗਿਆ, ਲੈ, ਹੈ ਨੀ? ਕੱਲੀ ਓ ਰਹਿ ਗਈ ਤੂੰ, ਹੈਂ? ਬਹੁਤ ਮਾੜੀ ਹੋਈ ਬਾਈ ਪਿੰਦੂ ਗੱਲ।
ਲੈ ਕੇ ਮੈਂ ਗਈ, ਕਹਿੰਦੇ ਤੈਨੂੰ ਦੋ ਸੂਟ ਦਵਾ ਲਿਆਉਂਗੀ, ਇੱਕ ਰਹਿਣੇ ਤੇ ਨਾ ਉਹਦਾ, ਇੱਕ ਆਪ ਲੈ ਲਈ।
ਹਾਂ, ਆਹ ਦੇਖ ਗੱਲ ਪਿੰਦੂ ਵੀ ਬਹੁਤ ਸੋਹਣੀ ਦੱਸ ਰਹੀ ਹੈ, ਹੈ ਨੀ? ਵੀ ਇੱਕ ਰਹਿਣੇ ਤੇ ਨੌ ਦਾ ਉਰੇ।
ਤਾਂ ਹੀ ਤਾਂ ਮੈਂ ਕਹਿੰਦੀ ਆ, ਮੈਂ ਕਿਹਾ ਵੀ ਅਸੀਂ ਜਾ ਜਾਂਦੇ ਆ ਹੁਣ।
ਹਾਂ।
ਫਿਰ ਉੱਥੇ ਪੈਸੇ ਖਰਚ ਜਾਣੇ ਇਹਨੇ, ਫਿਰ ਮੈਨੂੰ ਕਹਿਣਾ ਵੀ ਤੁਹਾਡੇ ਵੀ ਖਰਚਾ ਹੋ ਗਿਆ, ਹੁਣ ਤੇਰੇ ਕੋਲ ਆ ਹੁਣ ਨਾ।
ਹਾਂ।
ਗੂਗਲ ਕੱਢ ਕੇ ਦੇ।
ਚੱਲ ਕੋਈ ਨਹੀਂ, ਸੁਣ ਉਹਦੀ ਗੱਲ ਕਿਆ ਕਹਿ ਰਹੀ।
ਪਤਾ ਮੈਨੂੰ।
ਚਲਾਕ ਹੈ।
ਕਿੱਟ ਤਾਂ ਤੁਸੀਂ ਹੈ।
ਕਿਆ? ਕਿੱਟ ਮੈਂ?
ਫਿਰ ਮੈਂ ਤਾਂ ਗੱਡੀ 'ਚ ਬੈਠੇ ਤਾਂ ਤੁਹਾਨੂੰ ਟਾਈਮ ਵੀ ਦੇ ਤਿਆ। ਉਦਣ ਗਏ ਤੇ ਜੀ ਜੁੱਤੀਆਂ ਲੈਣ ਕੁਛ ਨਾ।
ਹੁਣ ਜਾਣਾ ਹੀ ਦੁਪਹਿਰੇ ਤੇ ਇਸੀ ਦਿਨ।
ਪਤਾ ਕਿਆ ਗੱਲ ਹੋਈ, ਠੰਡ ਤੀ ਜੀ, ਕਹਿੰਦੇ ਗੁੜੀਆ ਨੂੰ ਚਲੋ ਬੂਟ ਦਵਾ ਲਿਆਨੇ। ਮਹਾ ਬਾਈ ਮੁੱਲਾਂਪੁਰ ਤਾਂ ਜਾ ਨਹੀਂ ਹੋਣਾ, ਕੁਰਾਲੀ ਚੱਲਦੇ। ਤੇ ਬੂਟ ਇਹਨਾਂ ਨੇ ਇਹ ਟਾਈਮ ਤੱਕ ਕਰੀ ਗਏ ਬੂਟਾਂ ਦੀ ਖਰੀਦੋ ਫਰੋਖਤ, ਕਦੀ ਉੱਧਰ ਵੜ ਜੇ ਕਰਾਂ ਨਿਕਲ ਕੇ, ਕਦੀ ਉੱਧਰ।
ਕੋਈ ਨਹੀਂ, ਦੁਕਾਨਾਂ ਚ ਗਏ।
ਹੈਂ? ਦੋ ਤਿੰਨ ਦੁਕਾਨਾਂ ਚੋਂ ਲਏ ਜੀ ਇਹਨਾਂ ਨੇ, ਫਿਰ ਕਰਨ ਨੂੰ ਵੀ ਦਵਾਏ। ਉਹ ਤੇ ਬਾਅਦ ਜਦ ਤੁਰਨੇ ਦਾ ਟਾਈਮ ਹੋਇਆ, ਫਿਰ ਕਹਿੰਦੇ ਅਸੀਂ ਸੂਟ ਵੀ ਦੇਖਣੇ। ਹੁਣ ਪਿੰਦੂ ਪਤਾ ਕਿਆ ਕਹਿ ਰਹੀ ਤੀ ਉਦਣ, ਕਹਿੰਦੀ ਮੈਂ ਆਈ ਵੀ ਆ ਹੁਣ ਗਿਆ। ਮੈਂ ਤਾਂ ਫੇਰ ਵੀ ਜਾ ਕੇ ਖੜਾਤੀ ਗੱਡੀ ਵੀ ਭਾਈ, ਮੇਤੇ ਜੇ ਸੰਗਦੇ, ਮੇਤੇ ਕੋ ਘਬਰਾਉਂਗੇ, ਮੈਂ ਬਾਹਰ ਹੀ ਬੈਠਿਆ, ਜਾਂ ਪੈਸੇ ਦੇਣੇ ਬੁਲਾ ਲਏ, ਤੁਸੀਂ ਜਾ ਕੇ ਖਰੀਦ ਲਓ, ਤੁਹਾਤੇ ਤਾਂ ਫੇਰ ਨਹੀਂ ਖਰੀਦ ਹੋਏ।
ਐ ਪਿੰਦੂ।
ਹੈਂ?
ਕੈਮਰਾ।
ਹੈਂ?
ਚਾਹੇ ਗੱਡੀ 'ਤੇ ਬੈਠੇ ਹੋਵੇ, ਚਾਹੇ ਉਹਦੀ ਮਨੀ ਦੀ ਹੱਟੀ ਤੇ ਬਾਹਰਲੀ ਸਾਈਡ ਉਰਾ ਆ ਕੇ ਹੀ ਬੈਠ ਜਾਵੇ, ਉੱਥੇ ਤੇ ਵੀ ਅਸੀਂ ਪੈਸੇ ਲੈ ਲੈਣੇ।
ਨਾ, ਨਾ, ਕੋਈ
ਮੇਰੇ ਮਨ ਦਾ ਕੋਈ ਪਤਾ ਨਹੀਂ ਵੀ ਮੈਂ ਸਲਫ ਮਾਰ ਕੇ ਬਲਾਕ ਵੀ ਪਹੁੰਚ ਜਾਵਾਂ ਉੱਧਰ, ਕਹਿ ਦੇਣਾ ਬਾਈ ਮੈਨੂੰ ਆ ਗਿਆ ਤਾਂ ਕੰਮ, ਤੁਸੀਂ ਬੱਸ ਚੜ੍ਹ ਆਓ।
ਅਸੀਂ ਤਾਂ ਨੰਬਰ ਲੈ ਕੇ ਆ ਜਾਣਾ।
ਅੱਛਾ, ਲਓ ਸੁਣ ਲਓ ਜੀ, ਕਿੱਡੀ ਕਿੱਡੀਆਂ ਸਕੀਮਾਂ।
ਫੋਨ ਕਰ ਦਿੱਤਾ, ਫੋਨ ਕਰਕੇ ਪਵਾ ਲਿਓ।
ਤੇ ਬਾਕੀ ਦੇਖਦੇ ਜੀ। ਤੇ ਅਸੀਂ ਇੱਕ ਹੋਰ ਸਲਾਹ ਕਰੀ ਵੀ ਜੇ ਹੁਣ ਅਸੀਂ ਬਿਮਾਰ ਵੀ ਹੋ ਗਏ ਕੁਛ, ਜਸਕਰਨ ਦਾ ਜਿਹੜੀਆਂ 8-10 ਛੁੱਟੀਆਂ ਹੋਈਆਂ, ਹੋਮਵਰਕ ਬਹੁਤ ਮਿਲਿਆ ਵਾ, ਸਾਨੂੰ ਆਂਦਾ ਨਹੀਂ ਜੀ, ਤਾਂ ਕਰਕੇ ਇਹਨੂੰ ਟਿਊਸ਼ਨ ਲਵਾਉਂਦੇ ਆ। ਤੇ ਹੁਣ ਜੇ ਪਹਾੜ 'ਚ ਗਏ, ਚਾਚਾ ਬੁਲਾਏ ਰਿਹਾ ਤਾਂ ਇੱਕ ਜਾਂ ਦੋ ਦਿਨ ਲਈ ਜਾਉਂਗੇ, ਉਹ ਤੋਂ ਬਾਅਦ ਤੁਹਾਨੂੰ ਬਲੌਗ ਮਿਲੂੰਗੇ ਜੀ। ਸਭ ਤੋਂ ਪਹਿਲਾਂ ਭੱਠਾ ਸਾਹਿਬ ਗੁਰਦੁਆਰਾ ਜਾਉਂਗੇ, ਫਿਰ ਚਮਕੌਰ ਸਾਹਿਬ ਜਾਉਂਗੇ ਜੀ, ਫਿਰ ਫਤਿਹਗੜ੍ਹ ਸਾਹਿਬ। ਇਹ ਪਹਿਲੀ ਤਰੀਕ ਤੋਂ ਬਾਅਦ ਬਸ ਇਹਨਾਂ ਨੂੰ ਲਿਜਾਣ ਲੱਗ ਜਾਣਾ ਮੈਂ, ਤੁਹਾਨੂੰ ਆਪਣੀਆਂ ਭੈਣਾਂ ਨੂੰ ਸਭ ਨੂੰ ਬਲੌਗ ਦਊਂਗੇ ਜੀ। ਪਰ ਸਾਡੀ ਮਜਬੂਰੀ ਹੈ ਜੀ, ਦੇਖੋ ਅੱਜ ਮੈਂ ਭੇਜ ਵੀ ਦਿੰਦਾ, ਸਾਡੇ ਪਿੰਡ ਤੋਂ ਟਰਾਲੀ ਵੀ ਗਈ ਹੈ। ਇਹ ਬੱਚਾ ਇਹ ਬਹੁਤ ਦੂਰ ਦੂਰ ਤੇ, ਐਤਕੀ ਕਹਿੰਦੇ ਇਕੱਠ ਬਹੁਤ ਹੈ, ਤਾਂ ਕਰਕੇ ਜੀ ਮੈਂ ਰੋਕਿਆ ਇਹਨੂੰ। ਇੱਕ ਮੀਂਹ ਪੈ ਗਿਆ ਕੁਛ, ਤੁਹਾਨੂੰ ਪਤਾ ਹੀ ਅਸੀਂ ਮਰੀਜ਼ ਬਣੇ ਵੇ, ਅਸੀਂ ਠੀਕ ਹੋ। ਇਹਨੂੰ ਪਤਾ ਕਿਆ ਮਨਜੀਤ, ਵੀ ਹੁਣ ਬਾਅਦ ਚ ਮੱਥਾ ਤਾਂ ਅਸਲੀ ਬਾਅਦ ਚ ਟਿਕਣਾ, ਭੀੜ ਚ ਨਹੀਂ ਟੇਕ ਹੁੰਦਾ। ਕਿਆ ਫਾਇਦਾ ਵੀ ਗਏ ਵੀ ਉਰੇ ਤੇ ਫਿਰ ਮੱਥਾ ਨਾ ਟਿਕਿਆ, ਹੈ ਕਿ ਨਹੀਂ ਪਿੰਦੂ? ਪਿੰਦੂ ਵੀ ਹੈਗੀ ਨਾਲ ਹੀ। ਪਹਿਲੇ ਤਰੀਕ ਤੇ ਬਾਅਦ ਤੈਨੂੰ ਪਿੰਦੂ ਕੁਰਾਲੀ ਨੂੰ ਕਰਕੇ ਹੀ ਘੁਮਾ ਦੇ ਕਰਨਾ ਤੈਨੂੰ, ਕਦੇ ਕੁਰਾਲੀ, ਕਦੇ ਕੁਰਾਲੀ ਨੂੰ ਹੋ ਕੇ ਹੀ ਜਾਣਾ। ਬਸ ਲੈ ਲਈ ਤੂੰ ਜਿਹੜਾ ਕੁਛ ਲੈਣਾ ਤਾਂ। ਇਹਦੀ ਅੱਖ ਮਾ ਨਾ ਮਾਰਦੀ ਜਸਕਰਨ ਕੋਈ, ਇਹਦੇ ਨੂੰ ਬੰਦ ਕਰਨ ਵਾਲੇ, ਬੰਦ ਕਰ ਦੇ, ਅੱਖ 'ਚ ਵੱਜ ਜੂ। ਲਓ ਪਿੰਦੂ ਗੈਲ ਵੀ ਅੱਜ ਤੁਹਾਨੂੰ ਮਿਲਾ ਤਿਆ। ਅਸੀਂ ਕਹਿਣਾ ਉਹਦੇ ਹਾਸੀ ਮਜ਼ਾਕ, ਦੁੱਖ ਸੁੱਖ ਦੀਆਂ ਗੱਲਾਂ ਵੀ ਕਰ ਲੀਆਂ ਦੋ ਚਾਰ, ਹੈ ਕਿ ਨਹੀਂ ਜੀ? ਤੇ ਬਾਕੀ ਹੁਣ ਜੇ ਪਹਾੜ 'ਚ ਗਏ, ਤੁਹਾਨੂੰ ਦਿਖਾਉਂਗੇ ਵੀ ਚਾਚੇ ਨੇ ਕਿੰਨਾ ਕੁ ਮਕਾਨ ਉਧੇੜਿਆ, ਕਿਆ ਕਰਿਆ, ਤੇ ਤੁਹਾਨੂੰ ਨਾਲੇ ਲੋਕੇਸ਼ਨ ਵੀ ਦੱਸੂਗੇ। ਸਾਰੇ ਹੀ ਉਧੇੜ ਤਿਆ ਨਹੀਂ। ਹੁਣ ਚਲੋ ਦੇਖੂਗੇ, ਚਾਚੇ ਗੈਲ ਜਾ ਕੇ ਖੜ ਜਾਣਾ। ਉਹਨੂੰ ਤਾਂ ਮੈਂ ਕਿਹਾ ਵਾ ਪਹਿਲਾਂ ਦੀ ਵੀ ਤੂੰ ਚਾਚੇ ਉਧੇੜ ਮਕਾਨ ਨੂੰ, ਜੇ ਤੁਸੀਂ ਉਧੇੜੂਗੇ ਤਾਂ ਬਣਨਾ, ਐਂ ਤਾਂ ਸਲਾਹਾਂ ਕਰੀ ਜਾਓ, ਹੈ ਕਿ ਨਹੀਂ ਮਨਜੀਤ? ਹੁਣ ਬਾਈ ਚਲੋ ਨਾ ਲੇਬਰ ਮਿਲ ਗਈ ਸੀ, ਉਧੇੜ ਤਿਆ, ਤੇ ਨਾਲੇ ਪੁੱਛ ਕੇ ਆਉਂਗੇ ਚਾਚੇ ਦੀ ਖਬਰ ਸਾਰ, ਠੀਕ ਨੀ? ਮੈਂ ਤਾਂ ਜੀ ਉਹਦੀ ਹੈਲਪ ਕਰਦਾ ਜਿੰਨੀ ਕੁ ਮੇਰੇ 'ਚ ਜਾਨ ਹੈ ਨਾ। ਦੇਖੋ ਮੈਂ ਉਹਨੂੰ ਪਹਿਲਾਂ ਵੀ ਤਾਂ ਹੀ ਕਿਹਾ ਵੀ ਆ ਜਾ, ਨੇਤਰਵੀਰ ਤਾਂ ਉੱਧਰ ਵਿਆਹ 'ਚ ਉਲਝਿਆ ਵਾ ਤਾ, ਜਦ ਲੈ ਕੇ ਗਏ, ਫਿਰ ਵਿਆਹ ਹੋ ਲਿਆ, ਮੈਂ ਕਿਹਾ ਚੱਲ ਅਜੇ ਵੀ ਉਹਦੇ ਕੰਮ ਰਹਿੰਦੇ ਆ, ਤੂੰ ਆ ਜਾ, ਮੈਂ ਚੱਲਦਾ ਭਾਈ, ਠੀਕ ਨੀ?
ਬਈ ਵਿਆਹ ਵਾਲੇ ਘਰ ਚ ਪਤਾ ਬਾਹਰ ਵਿੱਚ ਵੀ ਬਹੁਤ ਕੰਮ ਹੁੰਦੇ।
ਕਿੰਨੇ ਕੰਮ ਹੁੰਦੇ। ਇਹ ਕਰੋ, ਸਾਡੇ ਬਲੌਗ ਨੂੰ ਫੁੱਲ ਵਾਚ ਕਰਿਆ ਕਰੋ ਜੀ, ਤਿੰਨ ਤਿੰਨ ਵਾਰ ਦੇਖੋ ਆਪਣੇ ਬਲੌਗ ਨੂੰ। ਇਹ ਤਾਂ ਇੱਕ ਦਵਾਈ ਓ ਸਮਝ ਲਓ, ਜਿੱਕਣਾ ਨਾ ਇੱਕ ਆਪਾਂ ਜਿੱਕਣਾ ਆਪਾਂ ਕੋਈ ਦਵਾਈ ਨਹੀਂ ਲੈ ਕਰਦੇ ਵੀ ਆਹ ਭਾਈ, ਜਿੱਕਣਾ ਮਨਜੀਤ ਕਹਿੰਦੀ ਵੀ ਮੈਨੂੰ ਭਾਈ ਉਹ ਥਾਇਰਾਇਡ ਹੈ ਨਾ, ਸਾਜਰਾ ਉੱਠ ਕੇ ਗੋਲੀ ਲੈਣੀ ਓ ਲੈਣੀ ਹੈ, ਨਿਯਮ ਬਣਾਇਆ ਵਾ।
ਦੇਖ ਲਓ ਥੋੜਾ।
ਓਕਣੀ ਭਾਈ ਤੁਸੀਂ ਵੀ ਬਲੌਗ ਜ਼ਰੂਰ ਦੇਖਿਆ ਕਰੋ। ਐ ਨਹੀਂ, ਆਪਣੇ ਸਬਸਕ੍ਰਾਈਬਰ ਬਹੁਤ ਸਾਥ ਦਿੰਦੇ ਐ, ਆਪਣੀਆਂ ਭੈਣਾਂ ਕਿੰਨਾ ਸੋਹਣਾ ਕਮੈਂਟ ਕਰਕੇ ਜਦੀ ਰਾਏ ਵੀ ਦੇ ਦਿੰਦੇ ਹੈ ਕਿ ਨਹੀਂ? ਚਲੋ ਠੀਕ ਹੈ ਜੀ, ਹੁਣ ਇੰਨਾ ਜਾਣਾ, ਆਪਣਾ ਬਲੌਗ ਇੱਥੇ ਤੱਕ ਦਾ। ਮਿਲਦੇ ਹਾਂ ਜੀ ਕੱਲ੍ਹ ਕਿਸੇ ਨਵੇਂ ਬਲੌਗ ਵਿੱਚ। ਸਤਿ ਸ੍ਰੀ ਅਕਾਲ। ਹੁਣ ਦੇਖੋ ਜੀ ਅੱਗੇ ਗੁੜੀਆ ਦਾ ਬਲੌਗ।
ਓ ਡੱਡੂ ਮੇਰਾ ਨੱਚਦਾ। ਆਹਾ। ਸੁਣ ਲਓ, ਸੌਂ ਜਾਓ ਨਹੀਂ, ਸੁਣ ਲਓ। ਆਹਾ। ਆਹਾ। ਓ ਡੱਡੂ ਮੇਰਾ ਨੱਚਦਾ। ਆਹਾ। ਆ ਮੇਰਾ ਪੁੱਤ ਕਿੰਨਾ ਸੋਹਣਾ ਨੱਚਦਾ। ਚੱਲ ਫਿਰ।
ਐ ਤਾਂ ਕਰਦੇ।
ਓ ਮੇਰੇ ਡੱਡੂ ਦਾ ਜਹਾਜ਼।
ਉਧਰ ਦੀ ਉਹ ਭਾਸ਼ਾ ਬੋਲਦੀ ਹੈ।
ਅੱਛਾ, ਉਧਰ ਜੋ ਕਹਿੰਦੇ ਹੈ।
ਹਾਂ।
ਸਿਉਂਕ ਪਰਛ ਕੇ ਨਹੀਂ?
ਹਾਂ।
ਜੋ, ਜੋ ਕਿਆ? ਗੀਗੇ ਮਾਜਰਾ ਵੀ ਤਾਂ ਆਈ ਇੱਧਰ ਨੂੰ।
ਹੁਣ ਕਿੱਥੇ ਚੱਲੀ? ਕਿੱਥੇ ਚੱਲੀ ਹੁਣ? ਮੰਮਾ, ਮੰਮਾ ਨੇ ਤੈਨੂੰ ਉਰੇ ਛੱਡ ਕੇ ਗਈ। ਵੀਰ ਜੀ ਤਾਂ ਬੁਲਾ ਲੈ ਫਿਰ, ਕਿਆ ਆ ਜਾ।
ਮੰਮੀ।
ਅੱਜ ਕੇਕ ਵੀ ਬਣਾਉਣਾ ਆਂਦਾ ਇਹਨੂੰ।
ਅੱਛਾ।
ਹਾਂ।
ਬਣਾਈ ਪੁੱਤ?
ਬਣਾਉਣਾ?
ਕੇਕ, ਕੇਕ ਖਿਲਾ ਦੇ ਮੰਮੀ। ਚੱਲ ਪੀਜ਼ਾ ਖਿਲਾ ਦੇ।
ਬਣਾਈਏ?
ਪੀਜ਼ਾ ਖਿਲਾ ਦੇ ਮੰਮੀ।
ਅੱਛਾ, ਅੱਛਾ, ਐਂ ਕਰ, ਵੀਰ ਜੀ ਨੂੰ ਲੱਡੂ ਦੇ ਦੇ। ਲੱਡੂ ਦੇ ਦੇ।
ਵੀਰ ਜੀ।
ਇੱਕ ਲੱਡੂ ਦੇ ਦੇ, ਇੱਕ ਲੱਡੂ।
ਹਾਂ, ਬਰਫੀ ਦਿੰਦੀ ਹੁੰਦੀ ਆ, ਹਨਾ?
ਬਰਫੀ।
ਦੇਖ ਲਓ ਬਈ, ਇਹ ਸਿਖਾਇਆ ਵਾ ਇਹਨੂੰ। ਬਹੁਤ ਪਿਆਰਾ ਸਾਡਾ ਗੁੱਡੀਆ, ਬਹੁਤ ਪਿਆਰਾ ਗੁੱਡੀਆ।
ਬਰਫੀ, ਬਰਫੀ।
<laughs> ਇਹ ਪਿਆਰਾ ਪਿਆਰਾ ਗੁੱਡੀਆ ਸਾਡਾ, ਪਿਆਰਾ ਪਿਆਰਾ ਡੱਡੂ। ਹੱਥ ਦੇਖ ਕਿਆ ਕਰਦੇ ਡੱਡੂ ਦੇ, ਸਾਰਾ ਕੁਝ ਦੱਸਦੇ ਹੈ ਨਾ। ਕਿੱਕਣਾ ਕਰਦੇ ਹੱਥ ਤੇਰੇ?
ਅੱਛਾ, ਉਹ ਕਰੀ, ਲਾ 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 ਕਰਕੇ ਦਿਖਾਈ।
ਅੱਛਾ।
ਝੂਟੇ ਮਾਟੇ ਦਮਨੋ।
ਜ਼ੋਰ ਕੇ ਬੋਲ, ਜ਼ੋਰ ਕੇ। ਲਾ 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 ਲੋਰੀ। ਹਾਂ।
ਸਾਰਾ ਕੁਝ ਸਿਖਾਇਆ ਵਾ ਹੈ। ਕਹਿ ਜੀ ਬਾਏ।
ਮਾਮੂ ਜੀ ਬਾਏ ਕਹਿ ਦੇ।
ਕਹਿ ਮਾਮੂ ਜੀ ਬਾਏ।
ਕਹੀਂ।
ਜੱਕਦਾ ਮੇਰਾ ਡੱਡੂ। ਬਾਏ।